ਇੱਕ ਬਜ਼ੁਰਗ ਬੀਬੀ, ਉਹ ਤਸਵੀਰ ਤੁਸੀਂ ਦੇਖ ਲਓ, ਪਰੇਸ਼ਾਨ ਚਿਹਰਾ। ਔਰ ਇਹ ਜਿਹੜੀ ਬੀਬੀ ਹੈ ਮੰਗੂਵਾਲ ਤੋਂ ਆਉਂਦੇ ਆ ਇੱਥੇ ਆਪਣੇ ਰਿਸ਼ਤੇਦਾਰਾਂ ਦੇ, ਦੱਸਿਆ ਜਾ ਰਿਹਾ ਪਹਿਲਾਂ ਬੱਸ 'ਚ ਆਉਂਦੇ ਆ, ਕਰਿਆਮ ਤੋਂ ਉਤਰਦੇ, ਇੱਥੇ ਆ ਕੇ ਟੈਂਪੂ ਲੈ ਲੈਂਦੇ ਆ। ਟੈਂਪੂ ਇਹਨਾਂ ਨੂੰ ਇਸ ਜਗ੍ਹਾ ਤੇ ਉਤਾਰਦਾ, ਕਰਿਆਮ ਤੋਂ ਟੈਂਪੂ ਲੈਂਦੇ ਆ ਤਾਂ ਇੱਥੇ ਉਤਰਦੇ ਆ ਔਰ ਹੌਲੀ ਹੌਲੀ ਆਪਣੇ ਹੌਲੇ ਹੌਲੇ ਕਦਮਾਂ ਦੇ ਨਾਲ ਉਹ ਸਾਹਮਣੇ ਘਰ 'ਚ ਜਾਣਾ ਹੁੰਦਾ, ਲੇਕਿਨ ਮਾੜੇ ਅਨਸਰ ਇਹਨਾਂ ਨੂੰ ਤਾੜ ਲੈਂਦੇ ਆ। ਇੱਕ ਬੰਦਾ ਆਂਦਾ, ਉਹਦਾ ਹਿਆ ਦੇਖੋ ਕਿੱਡਾ ਜ਼ਿਆਦਾ, ਮੋਟਰਸਾਈਕਲ ਤੇ ਆਉਂਦਾ। ਮਾਤਾ ਕਹਿੰਦੀ ਲੰਬਾ ਚੌੜਾ ਸੀ, ਬਨੈਣ ਪਾਈ ਸੀ, ਆ ਕੇ ਮਾਤਾ ਨਾਲ ਹੱਥੋਂ ਪਾਈ ਵੀ ਕਰਦਾ ਔਰ ਇੱਕ ਕੰਨ ਚੋਂ ਬਾਲੀ ਨੂੰ ਝਪਟ ਲੈਂਦਾ, ਦੂਜੇ ਕੰਨ ਚੋਂ ਬਾਲੀ।
ਚਪੇੜ ਮਾਰੀ ਉਹਨੇ ਪਹਿਲਾਂ, ਚਪੇੜ ਮਾਰੀ ਪਹਿਲਾਂ, ਚਪੇੜ ਮਾਰ ਕੇ ਮੇਰੀ ਆ ਬਾਲੀ ਖਿੱਚੀ, ਇਹ ਖੁੱਲ ਗਈ, ਫਿਰ ਇਧਰੋਂ ਖੋਲੀ।
ਦੇਖੋ ਰੂਹ ਨੂੰ ਝੰਜੋੜ ਦੇਣ ਵਾਲੀ ਗੱਲ ਹੈ।
ਹਾਂ, ਇਹਦੇ ਪਿੱਛੇ ਪਿੱਛੇ ਆ, ਫਿਰ ਵਿੱਚੇ ਮੇਰੀਆਂ ਵਾਲੀਆਂ ਉਹ ਲੈ ਗਿਆ, ਵਿੱਚੇ ਪੈਸੇ ਆ, ਵਿੱਚੇ ਕੱਪੜੇ ਆ ਮੇਰੇ, ਵਿੱਚੇ ਘਰ ਦੀਆਂ ਚਾਬੀਆਂ ਆ, ਮੋਬਾਇਲ ਆ।
ਹੂੰ ਹੂੰ ਹੂੰ
ਆ ਤੀਜੇ ਖੰਭੇ ਕੋਲ ਗਈ ਆ।
ਉਹਨੇ ਪਹਿਲੀ ਗਲੀ 'ਚ ਰਸ- ਇਹਨੂੰ ਮੋੜਿਆ ਸਕੂਟਰੀ, ਮੋੜ ਦੀ ਘੁਮਾ ਕੇ ਇਹਨਾਂ ਨੂੰ ਘੇਰਿਆ, ਅਗਲੀ ਗਲੀ 'ਚ ਨਿਕਲ ਗਿਆ ਆ ਕੇ।
ਹਾਂ, ਦੂਜੇ ਗਲੀ 'ਚ ਜਾ ਰਿਹਾ।
ਇੰਨੇ ਸ਼ਾਤਰ ਨੇ।
ਹਾਂਜੀ ਹਾਂਜੀ
ਅੱਛਾ, ਮੋਹਰੇ ਵੀ ਜਾ ਕੇ ਪਹਿਲਾਂ ਦੇਖ ਲੈ ਕੋਈ ਖੜਾ ਤਾਂ ਨਹੀਂ,
ਹਾਂਜੀ
ਹਾਂ,
ਕਿਤੇ ਮੈਂ ਫੜਿਆ ਨਾ ਜਾਵਾਂ।
ਫਿਰ ਮੋਹਰਲੇ ਦੂਜੀ ਗਲੀ ਵਿੱਚ ਘੁੰਮ ਕੇ ਮੋਹਰੇ ਆ ਗਿਆ।
ਹੁਣ ਦੇਖਿਆ ਫਿਰ ਚਾਰ ਚਫੇਰਾ।
ਦਰਅਸਲ ਬਾਲ ਸਫੇਦ ਸੀਗੇ,
ਹਾਂ ਹਾਂ, ਵਾਲ ਵੀ ਉਹ ਧੌਲੇ ਸੀਗੇ।
ਦੱਸੋ ਹੈ ਕਿੱਦਾਂ ਦੇ ਲੋਕ ਕੰਮ ਕਰਦੇ ਆ। ਧੌਲੇ ਵਾਲਾਂ ਵਾਲਾ ਬੰਦਾ ਦੇਖੋ, ਪੰਜਾਹ ਸੱਠ ਸਾਲ ਦੀ ਉਮਰ, ਕੱਦ ਲੰਬਾ, ਬਨੈਣ ਪਾਈਓ, ਪਹਿਲਾਂ ਚਾਰ ਚਫੇਰੇ ਗੇੜੇ।
ਹਾਂ, ਬਨੈਣ ਪਾਈ ਹੋਈ ਆ ਪਹਿਲਾਂ ਚਾਰ ਚਫੇਰਾ।
ਸੋ ਕਿਹੋ ਜਿਹੇ ਹਾਲਾਤ ਬਣ ਗਏ।